ਜਗ੍ਹਾ ਤੇ ਆਏ ਹਾਂ ਬ੍ਰਿਟਿਸ਼ ਇੰਡੀਆ ਕੰਪਨੀ ਦੇ ਵਿੱਚ, ਮਿਲ ਦੇ ਵਿੱਚ, ਔਰ ਮੇਰੀ ਬੜੀ ਦੇਰ ਤੋਂ ਐਕਸਾਈਟਮੈਂਟ ਸੀ ਕਿ ਮੈਂ ਉਸ ਮਿਲ ਨੂੰ ਦੇਖਾਂ ਔਰ ਬੜਾ ਚਿੰਤਾ ਦਾ ਵਿਸ਼ਾ ਲੱਗਾ ਅੱਜ, ਕਿਉਂਕਿ ਮੈਂ ਕਿਉਂ ਇੱਥੇ ਆਉਣਾ ਚਾਹੁੰਦਾ ਸੀਗਾ। ਅੱਜ ਇਹ ਮਿਲ ਨਹੀਂ ਚੱਲਦੀ, ਪਰ ਇਸ ਮਿਲ ਦਾ ਸਟਿੱਕਰ ਚੱਲਦਾ ਕਿ ਲੋਕ ਇੱਥੋਂ ਦੀ ਲੋਈ ਲੈਣਾ ਪਸੰਦ ਕਰਦੇ ਆ ਕਿ ਇੱਥੋਂ ਦੇ ਆਪਾਂ ਪ੍ਰੋਡਕਟ ਲਈਏ। ਪਰ ਜਦੋਂ ਇੱਥੇ ਆ ਕੇ ਵੇਖਿਆ ਤੇ ਮਿਲ ਹੀ ਬੜੇ ਦੇਰ ਤੋਂ ਬੰਦ ਹੋ ਚੁੱਕੀ ਹੈ। ਔਰ ਜਦੋਂ ਮੇਰਾ ਗੱਲਬਾਤ ਹੋਈ ਹੈ ਇੱਥੋਂ ਦੇ EMPLOYEES ਦੇ ਨਾਲ, ਔਰ ਇੰਨੀ ਦੁੱਖ ਭਰੀ ਗੱਲ ਹੈ ਕਿ ਪਿਛਲੇ ਛੱਬੀ ਮਹੀਨਿਆਂ ਤੋਂ, ਮੇਰੇ ਨਾਲ ਖੜ੍ਹੇ ਨੇ, ਤੁਸੀਂ ਕ੍ਰਾਸ ਚੈੱਕ ਕਰ ਸਕਦੇ ਹੋ, ਪਿਛਲੇ ਛੱਬੀ ਮਹੀਨਿਆਂ ਤੋਂ ਇਹਨਾਂ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਤੁਸੀਂ ਖੁਦ ਦੱਸੋ, ਜੇ ਮਹੀਨੇ ਬਾਅਦ ਸੈਲਰੀ ਨਹੀਂ ਆਉਂਦੀ ਤਾਂ ਉਸ ਘਰ 'ਚ ਰੋਟੀ ਕਿੱਦਾਂ ਪੱਕੇਗੀ? It's a very critical thing. ਬੜੀ ਚਿੰਤਾ ਦਾ ਵਿਸ਼ਾ ਹੈ ਕਿ ਛੱਬੀ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਔਰ ਇੱਥੋਂ ਤੱਕ ਕਿ ਢਾਈ ਸੌ EMPLOYEE ਜਿਹੜਾ ਇੱਥੋਂ ਰਿਟਾਇਰ ਹੋ ਚੁੱਕਿਆ, ਢਾਈ ਸੌ EMPLOYEE retire ਹੋ ਚੁੱਕਿਆ, ਹਾਲੇ ਤੱਕ ਉਹਨਾਂ ਦੀ ਗ੍ਰੈਚੁਇਟੀ ਨਹੀਂ ਮਿਲੀ। ਇਹ ਕੈਸਾ ਪ੍ਰਬੰਧ ਹੈ? ਔਰ ਮੈਨੂੰ ਇੱਥੋਂ ਵੱਧ ਦੁੱਖ ਇਹ ਲੱਗਾ ਕਿ ਹਾਲੇ ਤੱਕ ਏਸ਼ੀਆ ਦੀ ਸਭ ਤੋਂ ਵੱਡੀ ਮਿਲ ਹੋਵੇ ਔਰ ਪੂਰਾ ਸਾਡੇ ਪੰਜਾਬ ਦਾ ਸਰਮਾਇਆ ਹੋਏ ਔਰ ਗੁਰਦਾਸਪੁਰ ਦੀ ਸ਼ਾਨ ਹੋਵੇ, ਅੱਜ ਤੱਕ ਕਿਸੇ ਲੀਡਰ ਨੇ, ਨਾ ਕਾਂਗਰਸ, ਨਾ ਬੀਜੇਪੀ, ਨਾ ਆਮ ਆਦਮੀ ਪਾਰਟੀ, ਕਿਸੇ ਨੇ ਵੀ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ, ਕਿਸੇ ਨੇ ਵੀ ਇਹਨਾਂ ਮੁਲਾਜ਼ਮਾਂ ਦੀ ਗੱਲ ਸੁਣਨੀ ਜ਼ਰੂਰੀ ਨਹੀਂ ਸਮਝੀ। ਮੈਂ ਵਿਸ਼ਵਾਸ ਤੁਹਾਨੂੰ ਦਿਵਾਉਣਾ ਚਾਹੁੰਦਾ, ਮੈਂ ਇੱਥੇ ਪਹੁੰਚਿਆ, ਮੈਂ ਇਹਨਾਂ ਦੇ ਦੁੱਖਾਂ ਨੂੰ ਸੁਣਿਆ। ਇਸ ਵਾਰ ਤੁਸੀਂ ਮੈਨੂੰ ਸਹਿਯੋਗ ਦਿਓ। ਸੈਮੂਅਲ ਸੋਨੀ ਮੇਰਾ ਨਾਂ ਹੈ ਔਰ ਇਸ ਵਾਰ ਚੋਣ ਨਿਸ਼ਾਨ ਮੇਰਾ ਸਿਲੰਡਰ ਹੈ। ਤੁਸੀਂ ਜ਼ਰੂਰ ਮੈਨੂੰ ਸਪੋਰਟ ਕਰੋ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਮੇਰਾ ਪਹਿਲਾ ਮੁੱਦਾ ਇਹ ਹੋਵੇਗਾ ਕਿ ਮੈਂ ਇਸ ਮਿਲ ਨੂੰ ਚਾਲੂ ਕਰਾਵਾਂ, ਇਸ ਮਿਲ ਨੂੰ ਵੀ ਚਲਾਵਾਂਗਾ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀਆਂ ਗ੍ਰੈਚੁਇਟੀਆਂ ਰੁਕੀਆਂ ਨੇ ਉਹ ਵੀ ਦਵਾਵਾਂਗਾ ਔਰ ਜਿਹੜਾ ਇਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਰੁਕੀਆਂ ਨੇ ਉਹ ਵੀ ਜ਼ਰੂਰ ਛੇਤੀ ਤੋਂ ਛੇਤੀ ਇਹਨਾਂ ਨੂੰ ਦਵਾਵਾਂਗਾ। ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ। ਜੇ ਗੱਲਾਂ ਸੁਣੀਏ ਤੇ Make in India, Digital India, ਠੀਕ ਹੈ, ਸਬਕਾ ਸਾਥ ਸਬਕਾ ਵਿਕਾਸ। ਕਹਿ ਵਿਕਾਸ ਕੀ ਹੋਣਾ? ਨਵੀਆਂ ਚੀਜ਼ਾਂ ਕਿੱਥੋਂ ਖੁੱਲਣੀਆਂ, ਨਵੀਆਂ ਮਿੱਲਾਂ ਕਿੱਥੋਂ ਖੁੱਲਣੀਆਂ? ਜਿਹੜੀ ਆਲਰੇਡੀ ਮਿਲ ਬਣੀ ਹੋਈ ਹੈ ਉਹੋ ਹੀ ਉਹਦਾ ਬੂਹਾ ਨਹੀਂ ਖੁੱਲ ਰਿਹਾ, ਉਹਨੂੰ ਸੈਟਅਪ ਨਹੀਂ ਹੋ ਰਿਹਾ, ਉਹੀ ਮੇਨਟੇਨ ਨਹੀਂ ਹੋ ਰਹੀ, ਨਵਾਂ ਕੰਮ ਇਹਨਾਂ ਕੀ ਕਰਨਾ ਹੈ? ਸੋ ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਵੇਖੋ ਜੀ, ਮੈਂ ਆ ਕੇ ਗੱਲਬਾਤ ਕੀਤੀ ਹੈ, ਪਿਛਲੇ ਕਈ ਸਾਲਾਂ ਤੋਂ, ਕਈ ਸਰਕਾਰਾਂ ਤੋਂ ਇਸ ਮਿੱਲ ਵੱਲ ਕਿਸੇ ਨੇ ਨਹੀਂ ਵੇਖਿਆ। ਪਰ ਮੈਂ ਸੋਚਦਾ, ਮੈਂ ਆਪਣੀ ਤਰਕ ਨਾਲ ਤੁਹਾਨੂੰ ਦੱਸਦਾ, ਇਹ ਮਿੱਲ ਚਾਲੂ ਕੀਤੀ ਜਾ ਸਕਦੀ ਹੈ। ਵੇਖੋ, ਤਿਬੜੀ ਕੈਂਟ ਜਿਹੜਾ ਹੈ, ਆਰਮੀ ਹੱਬ ਇੱਧਰ ਹੈ, ਠੀਕ ਹੈ, ਜੇ ਐਂਡ ਕੇ ਆਰਮੀ ਬੇਸ ਇੱਥੇ ਆ, ਡੇਰਾ ਬਾਬਾ ਨਾਨਕ ਆਰਮੀ ਬੇਸ ਇੱਥੇ ਆ। ਜੇਕਰ ਸਭ ਕੁਝ ਛੱਡ ਦਿਓ ਤੁਸੀਂ, ਜੇ ਇਸ ਮਿੱਲ ਨੂੰ ਤੁਸੀਂ ਆਰਮੀ ਦੇ ਹਵਾਲੇ ਕਰ ਦਿਓ, ਆਰਮੀ ਦੇ ਕਿੰਨੇ ਵੂਲਨ ਪ੍ਰੋਡਕਟਸ ਬਣਦੇ ਨੇ, ਉਹ ਇੱਥੇ ਬਣ ਕੇ ਆਰਮੀ ਬੜੇ ਅੱਛੀ ਰੀਤੀ ਨਾਲ ਚਲਾ ਸਕਦੀ ਆ ਔਰ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਰੁਜ਼ਗਾਰ ਮਿਲ ਸਕਦਾ ਔਰ ਜਿਹੜੇ ਜਵਾਨ ਬੱਚੇ ਉਹਨਾਂ ਨੂੰ ਵੀ ਐਮਪਲੋਇਮੈਂਟ ਮਿਲ ਸਕਦੀ ਹੈ। ਇਸ ਤਰੀਕੇ ਨਾਲ ਇਹਨੂੰ ਰਨ ਕੀਤਾ ਜਾ ਸਕਦਾ। ਪਰ ਬੋਲਣਾ ਕਿਹਨੇ ਹੈ? ਬੋਲਣਾ ਸੈਮੂਅਲ ਸੋਨੀ ਨੇ। ਇਸ ਵਾਰ ਸੈਮੂਅਲ ਸੋਨੀ ਨੂੰ ਸਿਲੰਡਰ ਦਾ ਵਾਲਾ ਬਟਨ ਦਬਾ ਕੇ ਜ਼ਰੂਰ ਲੋਕ ਸਭਾ 'ਚ ਭੇਜੋ ਤਾਂ ਕਿ ਮੈਂ ਇਸ ਮਿਲ ਦੀ ਗੱਲ ਕਰ ਸਕਾਂ।
ਮਿਲ ਦੇ, ਮੇਰਾ ਨਾਮ ਸੁਖਵਿੰਦਰ ਸਿੰਘ। ਮਿਲ ਦੇ ਹਾਲਾਤ ਬਹੁਤ ਮਾੜੇ ਆ। ਛੱਬੀ ਮਹੀਨੇ ਹੋ ਗਏ, ਸੈਲਰੀ ਨਹੀਂ ਮਿਲੀ। ਬੰਦੇ ਸਾਡੇ ਕਈ ਸੱਜਣ ਰਿਟਾਇਰਮੈਂਟ ਹੋ ਗਏ, ਕਈ ਦੀ ਡੈਥ ਵੀ ਹੋ ਗਈ ਆ, ਉਹ ਦੁਨੀਆ ਤੋਂ ਵਿਚਾਰੇ ਵੀ ਚਲ ਗਏ। ਉਹਨਾਂ ਦੇ ਅਜੇ ਵੀ ਪੈਸਾ ਜਿਹੜਾ ਪੈਂਡਿੰਗ ਇੱਥੇ ਮੇ ਕੰਪਨੀ ਕੋਲ ਪਿਆ ਵਾ।
ਕੀ ਕਹਿਣਾ ਚਾਹੋਗੇ?
ਅਸੀਂ ਇਹਦੀ ਬਹੁਤ ਮ- ਮਿਹਨਤ ਕਹਿੰਦੇ ਆ ਵੀ ਸਾਡੇ ਵਿੱਚ ਹਾਜ਼ਰ ਹੋਇਆ ਵਾ ਇਹ ਵਿੱਚ ਵੀ ਆਣ ਕੇ, ਅਤੇ ਅਸੀਂ ਇਹਦਾ ਸਹਿਯੋਗ ਪੂਰਾ ਦੇਵਾਂਗੇ। ਜੇ ਸਾਡੀ ਛੱਬੀ ਤਨਖਾਹਾਂ ਦਵਾਉਂਦਾ ਅਤੇ ਅਸੀਂ ਇਹਦੀ ਪੂਰੀ ਆਵਾਜ਼ ਉਠਾਵਾਂਗੇ। ਜੋ ਸਾਡੇ ਕੋਲ ਅਸੀਂ ਸਾਰੇ ਵਰਕਰਾਂ ਭਰਾਵਾਂ ਅਗਾੜੀ ਵੀ ਕਵਾਂਗੇ, ਰਿਕੁਐਸਟ ਕਰਾਂਗੇ ਵੀ ਇਹਨੂੰ ਵੋਟ ਪਾਓ।
ਭਾਜੀ, ਕੀ ਕਾਰਨ?
ਇਹਦਾ ਮੈਨੇਜਮੈਂਟ ਹੀ ਲੋਕਲ ਜਿਹੜੀ ਮੈਨੇਜਮੈਂਟ ਹੈ ਚਾਹੇ ਦੂਜੇ ਉਹ ਲੈ ਕੇ ਬਹਿ ਗਈਆਂ ਵਾ ਅਤੇ ਸਰਕਾਰਾਂ ਲੈ ਕੇ ਬਹਿ ਗਈਆਂ ਮਿੱਲ ਨੂੰ।
ਜੀ।
ਕੋਈ ਕੇਂਦਰ ਸਰਕਾਰ ਜਾਂਦਾ ਇੱਥੇ ਹੀ ਮਾੜਾ ਮੋਟਾ ਕੋਈ ਪ੍ਰੋਜ ਸੁਣਦਾ, ਸੁਣਾਈ ਕੋਈ ਨਹੀਂ ਗੀ, ਸੁਣਾਈ ਕੋਈ ਨਹੀਂ ਗੀ ਇਹ ਜੀ ਬਿਲਕੁਲ।
ਕੀ ਇਹ ਹੋਇਆ ਸੀਗਾ, ਦੱਸ ਦਿਓ ਥੋੜਾ।
ਇਹ ਵੀ ਇੱਦਾਂ ਵੀ ਜਿੱਦਾਂ ਬੰਦੇ ਵਿਚਾਰੇ ਆਉਂਦੇ ਆ, ਉਹ ਵਿਚਾਰੇ ਘਰ ਦੇ ਮਕਾਨ ਨਹੀਂ ਗੇ, ਇਹ ਕੁਆਟਰ ਦੇ ਪੈਸੇ ਕੱਟਣ ਲੱਗ ਪੈਂਦੇ ਆ ਨੌ ਸੌ ਹਜ਼ਾਰ ਰੁਪਈਆ ਮਹੀਨੇ ਪ- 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 ਰੋਜ਼ ਦਾ, ਤੇ ਉਹਨਾਂ ਤੀਹ ਤੀਹ ਹਜ਼ਾਰ ਰੁਪਈਆ ਵੀ ਕੁਆਟਰ ਦਾ ਕੱਟਿਆ ਜਾਂਦਾ। ਉਹ ਚਾਰ ਮਹੀਨੇ ਬਾਅਦ ਕੁਆਟਰ ਛੱਡਣਾ ਪੈਂਦਾ ਉਹਨਾਂ ਨੂੰ, ਅਤੇ ਉਹ ਫਿਰ ਉਹਨਾਂ ਨੂੰ ਫਿਰ ਉਹਨਾਂ ਦੀ ਵੀ ਇਹ ਬੇਦਖਲ ਕਰ ਦਿੰਦਾ ਕੁਆਟਰ 'ਚੋਂ, ਉਹ ਮਕਾਨ ਨਹੀਂ ਲੈ ਸਕਦੇ, ਪੈਸਾ ਦਿੰਦੇ ਨਹੀਂ ਗੇ ਉਹਨਾਂ ਦੀ।